ਅੱਗ ਬਲਦੀ ਹੈ, ਜਲ ਤੋਂ ਬਲ ਤੋਂ ਤੌਂਕਿਆ। ਮੈਂ ਤਾਂ ਭੱਜ ਕੇ ਤੁਹਾਡੀ ਸ਼ਰਨ ਵਿੱਚ ਆਇਆ ਹਾਂ। ਬਾਹਰ ਤਾਂ ਕਲਯੁਗ ਹੈ, ਵਿਸ਼ੇ ਵਿਕਾਰ ਨੇ, ਗੰਦਗੀ ਗੰਦਗੀ ਹੈ। ਇੱਕ ਉਹ ਸਥਾਨ ਜਿਹਦੇ ਬਾਰੇ ਮਹਾਰਾਜ ਕਹਿੰਦੇ ਸਾਧ ਸੰਗਤ ਅਸਥਾਨ ਜਗਮਗ ਨੂਰ ਹੈ, ਪਵਿੱਤਰ ਸਥਾਨ ਹੈ, ਜਿੱਥੇ ਸ਼ਾਂਤੀ ਹੈ, ਜਿੱਥੇ ਮਨ ਦੀ ਇਕਾਗਰਤਾ ਹੈ। ਇੱਕ ਦਿਨ ਨਾ ਆਓ ਤੁਸੀਂ ਕਥਾ ਸੁਣਨ, ਫਿਰ ਕੀ ਹੁੰਦਾ? ਸਾਰਾ ਦਿਨ ਤੜਫਦੇ ਰਹਿੰਦੇ ਹੋ, ਅੱਜ ਗਏ ਨਹੀਂ, ਮੇਰਾ ਅੱਜ ਕੁਛ ਗਵਾਚ ਗਿਆ ਲੱਗਦਾ, ਅੱਜ ਉਹ ਸ਼ਾਂਤੀ ਨਹੀਂ ਬਣੀ ਮਨ ਦੇ ਅੰਦਰ। ਕਿਉਂ? ਉਹ ਠੰਡੀ ਥਾਂ ਤੇ ਨਹੀਂ ਆਏ। ਇੱਕ ਵਾਰੀ ਠੰਡ ਲੈ ਜਾਓ, ਸਾਰਾ ਦਿਨ ਮੌਜਾਂ ਕਰੋ, ਫਿਰ ਸ਼ਾਮ ਨੂੰ ਜੇ ਫਿਰ ਸੁਣਨੀ ਕਥਾ, ਫਿਰ ਸ਼ਾਮ ਨੂੰ ਆ ਜਾਓ। ਅਸੀਂ ਤਾਂ ਇੱਥੇ ਹੀ ਬੈਠੇ ਹੁੰਦੇ, ਸ਼ਾਮ ਨੂੰ ਫਿਰ ਕਥਾ ਹੁੰਦੀ ਹੈ। ਸਵਾ ਪੰਜ ਤੋਂ ਸਵਾ ਛੇ ਦਾ ਟਾਈਮ ਹੋ ਗਿਆ ਅੱਜ ਤੋਂ ਸ਼ਾਮ ਦਾ। ਸੋ ਕਈ ਪ੍ਰੇਮੀਆਂ ਨਹੀਂ ਵੀ ਪਤਾ ਹੁੰਦਾ, ਤੇ ਇਸ ਕਰਕੇ ਸਵਾ ਪੰਜ ਤੋਂ ਸਵਾ ਛੇ ਫੇਰ ਸੁਣੋ ਕਿ ਕਰਤਾਰ ਦੀ ਸਮਰੱਥਾ ਕਿੰਨੀ ਹੈ। ਕਰਨ ਕਾਰਨ ਪ੍ਰਭ ਏਕ ਹੈ। ਅੱਜ ਵੀ ਸੁਣਿਆ ਆਪਾਂ, ਸਾਰੇ ਕਾਰਜਾਂ ਨੂੰ ਕਰਨ ਲਈ ਕੌਣ ਸਮਰੱਥ ਹੈ? ਅਕਾਲ ਪੁਰਖ ਵਾਹਿਗੁਰੂ। ਨਿਸ਼ਾਨੇ ਸੇਧ ਸੇਧ ਕੇ ਦੇਖ ਲਏ, ਪਰ ਉਹਨਾਂ ਦੇ ਉੱਤੇ ਵਾਰ ਨਹੀਂ ਹੁੰਦਾ, ਉਹਨਾਂ ਨੂੰ ਕੋਈ ਕੱਟ ਨਹੀਂ ਸਕਦਾ। ਅਛਲ ਅਛੇਦ ਅਪਾਰ ਪ੍ਰਭ ਉੱਚਾ ਜਾ ਕਾ ਰੂਪ, ਉਹ ਸਾਰਿਆਂ ਨਾਲੋਂ ਉੱਚਾ ਰੂਪ ਹੈ। ਕੋਈ ਕੱਟ ਨਹੀਂ ਸਕਦਾ, ਕੋਈ ਵੱਢ ਨਹੀਂ ਸਕਦਾ, ਕੋਈ ਸਾੜ ਨਹੀਂ ਸਕਦਾ। ਜੇ ਉਹਨਾਂ ਦੀ ਸ਼ਰਨ ਵਿੱਚ ਆ ਜਾਓ ਤਾਂ ਫਿਰ ਉਵੇਂ ਹੀ ਬਣਾ ਲੈਂਦੇ ਨੇ। ਇਸ ਕਰਕੇ ਮਹਾਰਾਜ ਅੱਗੇ ਬੇਨਤੀਆਂ ਕਰੀਏ, ਅਸੀਂ ਵੀ ਖੋਟੀ ਬੁੱਧੀ ਵਾਲੇ ਤੁਹਾਡੀ ਸ਼ਰਨ ਵਿੱਚ ਆਏ ਹਾਂ ਜੀ, ਸਾਡੇ ਤੇ ਵੀ ਕਿਰਪਾ ਕਰੋ ਮਹਾਰਾਜ ਜੀ। ਤੁਹਾਨੂੰ ਲਾਜ ਹੈ। ਹੁਣ ਲੋਕ ਕੱਲ੍ਹ ਨੂੰ ਇਹ ਕਹਿਣਗੇ ਗੁਰਦੁਆਰੇ ਬੜਾ ਜਾਂਦਾ ਸੀ, ਹੁਣ ਇਹ ਤੁਹਾਡਾ ਨਾਂ ਹੀ ਲੱਗਣਾ ਬਸ। ਇਸ ਕਰਕੇ ਤੁਸੀਂ ਮੇਰੇ ਤੇ ਕਿਰਪਾ ਕਰ ਦਿਓ। ਕੀ ਚਾਹੁੰਦਾ ਮਹਾਰਾਜ? ਮੈਨੂੰ ਆਪਣਾ ਨਾਮ ਦਿਓ ਬਸ, ਕਿਰਪਾ ਕਰਕੇ ਆਪਣੇ ਚਰਨਾਂ ਨਾਲ ਜੋੜ ਲਓ। ਮੈਂ ਇਹੀ ਦਾਤ ਆਪ ਦੇ ਚਰਨਾਂ 'ਚ ਹਾਜ਼ਰ ਹੋ ਕੇ ਗਰੀਬ ਮੰਗਦਾ ਜੀ। ਖੋਟੀ ਬੁੱਧੀ ਹੈ ਜੀ ਸਾਡੀ, ਸਾਨੂੰ ਮੰਗਣਾ ਵੀ ਨਹੀਂ ਆਉਂਦਾ ਜੀ। ਇਸ ਕਰਕੇ ਅਸੀਂ ਤਾਂ ਤੁਹਾਡੀਆਂ ਪੰਕਤੀਆਂ ਰਾਹੀਂ ਤੁਹਾਡੇ ਤੋਂ ਮੰਗਦੇ ਹਾਂ। ਇਹ ਤੁਸੀਂ ਹੀ ਲਿਖਿਆ ਇਸ ਤਰ੍ਹਾਂ ਗੁਰਬਾਣੀ ਦੇ ਵਿੱਚ ਬਚਨ, ਉਸੇ ਬਚਨ ਨੂੰ ਹੀ ਅਸੀਂ ਇਸ ਤਰ੍ਹਾਂ ਗਾ ਕੇ ਕਹਿੰਦੇ ਹਾਂ ਜੀ। ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਵਿਸਰ ਨਾਹੀ ਦਾਤਾਰ ਆਪਣਾ ਨਾਮ ਦਿਓ, ਵਿਸਰ ਨਾਹੀ। ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ, ਗੁਣ ਗਾਵਾਂ ਦਿਨ ਰਾਤ ਨਾਨਕ ਚਾਉ ਇਹੋ।
ਵਾਹਿਗੁਰੂ ਵਾਹਿਗੁਰੂ। ਵਾਹਿਗੁਰੂ ਵਾਹਿਗੁਰੂ। ਪੜ੍ਹਦੇ ਆ ਰਹੇ ਨਿਤਨੇਮ ਦੇ ਨਾਲ। ਸੋ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਨੇ ਆਪਣੇ ਤੇ ਕਿ ਗੁਰਸਿੱਖਾਂ ਨੂੰ ਗਿਆਨ ਹੋ ਜਾਵੇ। ਮਨ ਸਮਝਾਵਨ ਕਾਰਨੇ ਕਛੂਅਕ ਪੜੀਐ ਗਿਆਨ। ਜਿਵੇਂ ਹੁਣ ਇਹ ਆਪਾਂ ਕਿਹਾ ਸੀ ਅੰਧਿਆਰੇ ਦੀਪਕ ਚਾਹੀਐ, ਗੁਰਬਾਣੀ ਤਾਂ ਬਹੁਤ ਵੱਡਾ ਦੀਪਕ, ਸਿੱਧਾ ਬ੍ਰਹਮ ਗਿਆਨ ਹੀ ਦੇਤਾ ਅਕਾਲ ਪੁਰਖ ਵਾਹਿਗੁਰੂ ਨੇ। ਸੋ ਇਸ ਕਰਕੇ ਮਹਾਰਾਜ ਉਪਦੇਸ਼ ਕਰਦੇ ਨੇ ਅੱਜ ਰਾਗ ਕਲਿਆਣ ਪਾਤਸ਼ਾਹੀ ਦਸਵੀਂ। ਦਸਵੇਂ ਪਾਤਸ਼ਾਹ ਮਹਾਰਾਜ ਕਲਿਆਣ ਰਾਗ ਦੇ ਵਿੱਚ ਉਪਦੇਸ਼ ਕਰਦੇ ਨੇ। ਮਹਾਰਾਜ ਕਹਿੰਦੇ ਬਿਨ ਕਰਤਾਰ ਨਾ ਕਿਰਤਮ ਮਾਨੋ। ਜਿਹੜੇ ਕਰਤਾਰ ਦੇ ਕਿਰਤਮ ਨੇ, ਕਰਤਾਰ ਨੇ ਜਿਨ੍ਹਾਂ ਨੂੰ ਬਣਾਇਆ ਹੈ, ਕਰਤਾਰ ਤੋਂ ਬਿਨਾਂ ਉਹਦੀ ਬਣਾਏ ਹੋਏ ਕਿਰਤਮ ਨੂੰ ਨਾ ਮੰਨੋ, ਭਾਵ ਕਰਤਾਰ ਨੂੰ ਹੀ ਮੰਨੋ। ਹੁਣ ਕਰਤਾਰ ਨੇ ਬਹੁਤ ਕੁਝ ਬਣਾਇਆ, ਕਿਹਨੂੰ ਕਿਹਨੂੰ ਮੰਨੋਗੇ? ਕਹਿੰਦੇ ਭਟਕੋ ਨਾ। ਕਰਤਾਰ ਨੇ ਬ੍ਰਹਮਾ ਵਿਸ਼ਨੂੰ ਮਹੇਸ਼ ਬਣਾਇਆ, ਮਾਇਆ ਬਣਾਈ, ਤੇਤੀ ਕਰੋੜ ਦੇਵਤਾ, ਦੈਂਤ, ਚੁਰਾਸੀ ਲੱਖ ਜੂਨ, ਇਹ ਚੰਦਰਮਾ, ਤਾਰੇ, ਸੂਰਜ, ਇਹ ਸਭ ਕੁਝ ਕਰਤਾਰ ਨੇ ਬਣਾਇਆ। ਮਹਾਰਾਜ ਕਹਿੰਦੇ ਤੁਸੀਂ ਵਾਹਿਗੁਰੂ ਨੂੰ ਛੱਡ ਕੇ ਉਹਦੀ ਕਿਰਤ ਜਿਹੜੀ ਆ ਉਸ ਨੂੰ ਕਿਉਂ ਮੰਨਦੇ ਹੋ? ਉਹਨੂੰ ਮੱਥਾ ਟੇਕਿਆ ਜਾ ਕੇ ਵੀ ਕਿਰਤਮ ਉਹ ਜਿਹੜੇ ਬਣਾਏ ਹੋਏ ਨੇ ਅਕਾਲ ਪੁਰਖ ਨੇ, ਉਹਨਾਂ ਨੂੰ ਜਾ ਕੇ ਮੰਨਣ ਦੀ ਜਗ੍ਹਾ ਤੇ ਕਰਤਾਰ ਨੂੰ ਹੀ ਮੰਨਣਾ ਸੀ। ਪਰ ਇਹਨਾਂ ਜੀਵਾਂ ਨੇ ਕਰਤਾਰ ਨੂੰ ਛੱਡ ਕੇ ਕਰਤਾਰ ਦੀ ਬਣਾਈ ਹੋਈ ਰਚਨਾ ਜਿਹੜੀ ਸੀ, ਰਚਨਾ ਨੂੰ ਵੱਡਾ ਮੰਨ ਲਿਆ, ਕਰਤਾਰ ਨੂੰ ਛੋਟਾ ਮੰਨ ਲਿਆ। ਮਹਾਰਾਜ ਕਹਿੰਦੇ ਨੇ ਅਕਾਲ ਪੁਰਖ ਵਾਹਿਗੁਰੂ ਜੋ ਹੈ ਆਦਿ।